ਸੰਗਤ ਜਿਹੜਾ ਜੇਬੀ ਬੀਲੋਰ ਸਮੱਸਿਆ ਪਾਣੀ ਗਲਜੂ ਜਿੱਤ ਕੇ ਮੈਂ ਖੜੇ ਜਾਂਦਾ ਕੋਈ ਨਿਕਾਸ ਨਹੀਂ ਗਾੜੀ ਕੋਈ ਸਫਾਈ ਦਾ ਪ੍ਰਬੰਧ ਨਹੀਂ ਕਮੇਟੀ ਵੱਲੋਂ ਉਹਨਾਂ ਨੂੰ ਵਾਰ-ਵਾਰ ਰਿਕੁਐਸਟ ਬਹੁਤ ਵਾਰੀ ਕੀਤੀ ਆ ਆ ਵੀ ਮਿਲਿਆ ਮੈਂ ਪਰ ਉਹਨਾਂ ਦੇ ਟਾਪ ਟੋੜੀ ਦੀ ਨੀਤੀ ਆ ਕਿ ਕਰਾ ਦਾਂਗੇ ਕਰ ਦਾਂਗੇ ਬਸ ਇਹੋ ਕਹੇ ਕਿ ਤੇ ਤੋੜ ਦਿੰਦੇ ਆ ਤੇ ਕੋਈ ਉਹਨਾਂ ਦਾ ਪ੍ਰਬੰਧ ਨਹੀਂ ਤੇ ਕੋਈ ਬੰਦਾ ਨਹੀਂ ਆਉਂਦਾ ਕੋਈ ਨਿਕਾਸ ਨਹੀਂ ਹੈਗਾ ਇਸ ਜਸ ਕਰਕੇ ਇਹ ਜੋ ਪਾਣੀ ਜਿਹੜਾ ਵਾ ਇਹ ਬਰਸਾਤ ਜਦੋਂ ਹੁੰਦੀ ਹੈ ਘਰਾਂ ਤੱਕ ਆ ਜਾਂਦਾ ਬੈਕ ਆ ਜਾਂਦਾ ਤੇ ਵੇੜਿਆਂ ਵਿੱਚ ਸਾਡੇ ਘਰਾਂ ਦੇ ਵਿੱਚ ਫੇਰਦਾ ਨਾ ਇਹ ਹੈ ਜੀ ਵੀ ਸੜਕ ਉੱਚੀ ਆ ਗਲੀਆਂ ਨਾਲੋਂ ਤੇ ਗਲੀ ਦਾ ਉਹਦਾ ਸੜਕ ਦਾ ਪਾਣੀ ਵੀ ਤੇ ਨਾਲੇ ਵਿੱਚ ਪੈਂਦਾ ਤੇ ਨਾਲਾ ਜਿਹੜਾ ਉਹ ਸਬਾਈ ਦਾ ਨਿਕਾਸ ਕੋਈ ਨਹੀਂ ਤੇ ਨਾ ਸਫਾਈ ਦਾ ਕੋਈ ਨਿਕਾਸ ਆ ਇਹਦੇ ਕਰਕੇ ਉਹ ਗਲੀ ਦੇ ਬੈਕਪ ਪਾਣੀ ਆਉਂਦਾ ਨਾਲੀ ਇਹਦੇ ਵਿੱਚ ਵੀ ਆਉਂਦਾ ਤੇ ਘਰਾਂ ਤੱਕ ਆ ਜਾਂਦਾ ਸਾਨੂੰ ਉੱਥੋਂ ਲੰਘਣਾ ਬੜਾ ਮੁਸ਼ਕਲ ਆ ਪੈਰਲ ਜਾਣਾ ਵੀ ਮੁਸ਼ਕਲ ਆ ਵਹੀਕਲ ਤੇ ਇੱਕ ਵਾਸੇ ਰਿਆ ਬਹੁਤ ਮੁਸ਼ਕਲ ਆ ਇੱਕ ਬੱਚਾ ਵੀ ਦੇਖਿਆ ਇੱਥੇ ਉਹ ਸਕੂਲ ਫਿਰ ਕਿੱਦਾਂ ਜਾਂਦਾ ਜੇ ਨਹੀਂ ਉਹ ਸਕੂਲ ਨੂੰ ਉਹਦਣੇ ਸਾਨੂੰ ਮਜਬੂਰ ਹੋ ਗਿਆ ਉਹਨੂੰ ਭੇਜਣਾ ਨਹੀਂ ਪੈਂਦਾ ਛੁੱਟੀ ਕਰਾਉਣੀ ਪੈਂਦੀ ਆ ਉਹ ਪਿੱਛੋਂ ਵੀ ਖੜਾ ਹੀ ਰਹਿੰਦਾ ਹੈ ਇਹ ਅੱਗੋਂ ਪਿੱਛੋਂ ਵੀ ਪਾਣੀ ਜਿਹੜਾ ਇਹ ਤੇ ਤਕਰੀਬਨ ਬਾਸ਼ਨਾਵ ਹੀ ਹੋਵੇ ਬੰਦ ਹੋਵੇ ਹੀ بارش ਤੋਂ ਉਹਦੇ ਬਾਅਦ ਵੀ ਪਾਣੀ ਖੜਾ ਜਾਂਦਾ ਤਕਰੀਬਨ ਤੁਸੀਂ ਦੇਖ ਲਿਆ ਪਾਣੀ ਅੱਜ ਵੀ ਖੜਾ ਬਦਬੂ ਆ ਰਹੀ ਆ ਕੁਈ ਸਾਪੀ ਵੀ ਆਉਂਦੇ ਨੇ ਡੱਡੂ ਵੀ ਆਉਂਦੇ ਆ। ਪਤਿਲਕਣ ਬਹੁਤ ਜ਼ਿਆਦਾ ਗਾਰ ਪਈ ਗਲੀ ਦੇ ਵਿੱਚ ਜਿੱਦ ਕਹਿੰਗੇ ਨੰਗਣਾ ਬੜੀ ਪੈਦਲ ਨੰਗਣਾ ਬੜੀ ਮੁਸ਼ਕਲ ਆ। 2 ਸਾਲ ਤੋਂ ਇਹਨਾਂ ਦੇ 2 ਸਾਲ ਤਕਰੀਬਨ ਹੋ ਗਿਆ। ਇਹਨਾਂ ਮਾੜਾ ਮੋਡਾ ਨਿਕਾਸ ਕਰਦੇ ਸੀ ਹੁਣ ਜਾਂਦਾ ਸੀ ਉਹ ਪੈਪ ਬੰਦ ਹੋ ਗਏ ਸੂਏ ਤੇ ਪਾਣੀ ਛੁੱਟਿਆਈ ਨਵਾਂ ਮੋਟਰ ਚੱਲਦੀ ਸੀ। ਹੁਣ ਮੋਟਰ ਵੀ ਬੰਦ ਆ ਤੇ ਪੈ ਵੀ ਬੰਦ ਆ ਕੋਈ ਨਿਕਾਸ ਨਹੀਂ ਹੈਗਾ। ਸਫਾਈ ਹੁੰਦੀ ਆ ਨਾਲੇ ਦੀ? ਨਾ ਕੋਈ ਨਾਲੇ ਦੀ ਨਿਕਾਸ ਹੈ ਕੋਈ ਸਫਾਈ ਨਹੀਂ ਹੋ ਰਹੀ। ਇਹਨੂੰ ਸਾਡੀ ਗਲੀ ਦੇ ਵਿੱਚ ਜ਼ਿਆਦਾ ਪੁਰਾਣਾ ਮੈਂ ਸਾਡੀ ਗਲੀ ਥੋੜੀ ਨੀਵੀਂ ਆ ਇਹਦੇ ਕਰਕੇ ਮਤਲਬ ਪਾਣੀ ਖੜਾ ਹੀ ਜਾਂਦਾ ਤੇ ਕਿਉਂ ਸ਼ਿਕਾਇਤ ਨਹੀਂ ਕੀਤੀ ਕਿਸੇ ਕੋਈ ਕਿੰਨੀ ਵਾਰੀ ਕਿਤੇ ਕਿਤੇ ਮੈਂ ਤਕਰੀਬਨ ਅਣਗਿਣਤ ਵਾਰੀ ਪਤਾ ਨਹੀਂ ਕਿੰਨੀ ਵਾਰੀ ਪਰਸਨਲੀ ਪ੍ਰਧਾਨ ਜੀ ਨੂੰ ਮਿਲਿਆ ਕਮੇਟੀ ਕਾਰਜ ਵਿਗਿਆਨ ਲਿਖ ਕੇ ਵੀ ਦਿੱਤਾ ਸਭ ਕੁਝ ਆ ਕਾਉਂਸਲਰ ਨੂੰ ਮਿਲਿਆ ਉਹਨੂੰ ਮਿਲਿਆ ਉਹਦੇ ਉਹਨੇ ਵੀ ਗੱਲ ਨਹੀਂ ਸਾਡੀ ਕੋਈ ਸੁਣੀ ਕੀ ਕਹਿੰਦੇ ਬਸ ਉਹ ਕਹਿੰਦੇ ਜੀ ਕੋਈ ਨਹੀਂ ਕਰਾਵਾਂਗੇ ਕਰਾਤਾ ਕਿ ਬਸ ਇਹੋ ਹੀ ਕਰਾਉਂਦਾ ਕੋਈ ਨਹੀਂ ਆ ਹੁਣ ਅਸੀਂ ਆ ਕੇ ਮੈਂ ਕੋਸ਼ਿਸ਼ ਕਰਾਂਗਾ ਵੀ ਮੈਂ ਉਹਨਾਂ ਨੂੰ ਜਾ ਕੇ ਬੇਨਤੀ ਕਰਾਂ ਡਿਪਟੀ ਕਮਿਸ਼ਨਰ ਨੂੰ ਟ੍ਰਾਂਸਪੋਰਟ ਨੂੰ ਕਿ ਸਾਡਾ ਕੋਈ ਸੁਮਾਜ ਨਹੀਂ ਹੋ ਰਹੀ ਕਮੇਟੀ ਵਾਲੇ ਕੋਈ ਗੱਲ ਨਹੀਂ ਸੁਣਦੇ ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਤੇ ਸਾਡਾ ਹਾਲ ਕਰਾਇਆ ਜਾਏ ਮੇਰਾ ਨਾਮ ਰਾਜਿੰਦਰ ਕੌਰ ਮੈਂ ਟੀਚਰ ਜਿਹੜੀ ਆਪਣੀ ਰਿਟਾਇਰ ਹੋਈ ਆ ਇਹ ਗਲੀ ਦੀ ਸਮੱਸਿਆ ਹੈ ਵੀ ਇੱਥੇ ਮੀਂਹ ਜਦ ਪੈਂਦਾ ਇੱਥੇ ਬਹੁਤ ਗੰਦ ਪੈਂਦਾ ਪਾਣੀ ਬੜਾ ਆ ਜਾਂਦਾ ਇੱਥੇ ਘਰਾਂ ਦੇ ਵਿੱਚ ਆਉਂਦਾ ਪਾਣੀ ਨੰਗਣਾ ਬੜਾ ਮੁਸ਼ਕਲ ਹੈ ਪਾਣੀ ਉਦਾਂ ਹੀ ਖੜਾ ਰਹਿ ਜਾਂਦਾ ਜਿਹੜਾ ਬਾਟੀਆਂ ਦਾ ਹੁੰਦਾ ਪਾਣੀ ਉਹ ਸਾਰਾ ਇੱਧਰ ਨਹੀਂ ਹੁੰਦਾ ਪਾਣੀ ਜੀ ਹਾਂ ਬੜਾ ਬਹੁਤ ਹੈ ਇਹ ਵੀ ਡੱਡੂ ਬੜੇ ਹੁੰਦੇ ਡੱਡੂਆਂ ਦੇ ਮਗਰ ਸੱਪ ਵੀ ਆ ਜਾਂਦੇ ਆ ਜੀ ਉਹ ਘਰਾਂ ਦੇ ਵਿੱਚ ਸੱਪ ਵੀ ਵੱੜਦੇ ਫਿਰ ਇਦਾਂ ਗੁਜ਼ਾਰਾ ਫਿਰ ਇਦਾਂ ਹੀ ਆ ਵੀ ਨਾਲ ਕੰਦੇ ਨਾਲ ਹੱਥ ਲਾ ਲਾ ਕੇ ਤੇ ਫਿਰ ਗਾਂ ਲੰਗੀਦਾ ਉਦਾਂ ਤਿਲਕਣ ਬਹੁਤ ਜ਼ਿਆਦੀ ਹੈ ਲੰਗੇ ਨਹੀਂ ਜਾਂਦਾ ਲੰਗੇ ਨਹੀਂ ਜਾਂਦਾ ਇਹ ਸ਼ਕਾਦੀ ਕੀਤੀ ਇਹਦੀ ਨਜ਼ਰ ਖਸੋ ਇਹਨੂੰ ਆ ਆਪਣੇ ਐਮਸੀ ਨੂੰ ਕਹੀਦਾ ਵਾ ਨਾ ਕਰ ਦੇ ਨਾ ਕਰਦਾ ਨਾ ਮੜਕਾ ਕੋਈ ਆਉਂਦਾ ਹੀ ਨਹੀਂ ਆ